ਸਾਡੇ ਨਾਲ ਕਿੰਨੇ ਫੋਟੋ ਖਿਚਾਉਣੀਆਂ ਗਰੀਬਾਂ ਨਾਲ, ਸ਼ੌਕ ਨਾਲ ਖਿਚਾਉਂਦੇ ਅਗਲੇ।
ਲਵਪ੍ਰੀਤ ਸਿੰਘ ਜੀ।
ਹਾਂਜੀ ਲਵਪ੍ਰੀਤ ਜੀ, ਤੁਸੀਂ ਕਿਹੜੀ ਜਗ੍ਹਾ ਰਹਿੰਦੇ ਜੀ?
ਹਾਂਜੀ, ਨਿਊ ਸ਼ਹੀਦ ਹੁਸੈਨ ਨਗਰ ਰਹਿੰਦੇ ਆ ਜੀ, 2 ਨੰਬਰ ਗਲੀ।
ਹਾਂਜੀ।
ਤੇ ਸਥਾਨ ਵਿੱਚ ਚੁੰਗੀ ਮੰਦਰ।
ਹਾਂਜੀ ਸਰ, ਕੀ ਮਸਲਾ ਕੀ ਹੋਇਆ?
ਮਸਲਾ ਸਾਡੇ ਫਾਦਰ ਸਾਹਿਬ ਗਵਾਚੇ ਜੀ।
ਹਾਂਜੀ।
ਤੇ ਕੋਈ ਪਤਾ ਸ਼ਤਾ ਨਹੀਂ ਲੱਗਾ ਇਹਨਾਂ ਦਾ, ਇਹ ਦਿਮਾਗੀ ਪਰੇਸ਼ਾਨੀ ਹੈ।
ਇਹ ਕਿੰਨਾ ਕੁ ਚਿਰ ਹੋ ਗਿਆ?
ਤੇ ਇਹ ਹੋ ਗਿਆ ਇਹਨਾਂ ਨੂੰ ਅੱਜ ਸਵਾ ਮਹੀਨਾ ਹੋ ਗਿਆ ਇਹਨਾਂ ਨੂੰ।
ਤੇ ਕੀ ਕੰਮ ਕੀ ਕਰਦੇ ਜੀ?
ਕੰਮ ਇਹ ਰਕਸ਼ਾ ਲੈ ਕੇ ਗਏ ਡੈਡੀ ਘਰੋਂ ਤੇ ਇਹਨਾਂ ਦੀ ਦਿਮਾਗੀ ਪਰੇਸ਼ਾਨੀ ਹੈ, ਇਹਨਾਂ ਨੂੰ ਕੋਈ ਪਤਾ ਸ਼ਤਾ ਨਹੀਂ ਲੱਗਾ ਕਿ ਕਿੱਧਰ ਜਾਣਾ ਆ, ਕੋਈ ਇਹਨਾਂ ਨੂੰ ਪਤਾ ਨਹੀਂ, ਇਹਨਾਂ ਦੀ ਦਿਮਾਗੀ ਜ਼ਿਆਦਾ ਪਰੇਸ਼ਾਨੀ ਆ।
ਹਾਂਜੀ।
ਤੇ ਜੇ ਕਿਸੇ ਨੂੰ ਮਿਲਦੇ ਆ ਵੀਰ ਭਰਾ ਨੂੰ, ਕਿਸੇ ਨੂੰ ਵੀ, ਕਿ ਇਹਨਾਂ ਨੂੰ ਘਰ ਪਹੁੰਚਾਇਆ ਜਾਵੇ ਤੇ ਜਾਂ
ਨਹੀਂ, ਤੁਸੀਂ ਇਹਨਾਂ ਦੇ ਕੋਸ਼ਿਸ਼ ਨਹੀਂ ਕੀਤੀ ਕਿ ਇਹਨਾਂ ਨੇ
ਕੋਸ਼ਿਸ਼ ਤਾਂ ਅਸੀਂ ਸਰ ਬੜੀ ਕੀਤੀ ਆ, ਪਰ ਸਾਨੂੰ ਮਤਲਬ ਕਿ ਨਹੀਂ ਲੱਭੇ। ਅਸੀਂ ਬੜੀ ਕੋਸ਼ਿਸ਼ ਕੀਤੀ।
FIR ਦਰਜ ਕਰਾਈ ਜੇ?
ਹਾਂਜੀ, FIR ਦਰਜ ਕਰਾਈ ਆ, ਉਹ ਵੀ ਕੋਸ਼ਿਸ਼ ਕਰ ਰਹੇ ਆ, ਪਰ ਉਹਨਾਂ ਨੂੰ ਵੀ ਨਹੀਂ ਕੋਈ ਸਹੂਲਤਾਂ ਨਹੀਂ ਮਿਲ ਰਹੀ ਕਿਤੇ ਵੀ।
ਅੱਛਾ ਜੀ।
ਹਾਂਜੀ, ਉਹਨਾਂ ਨੂੰ
ਤੁਸੀਂ ਆਪਣਾ ਕੀ ਕਹਿੰਦੇ ਆ, ਕਿਸੇ ਨੂੰ ਕੰਟੈਕਟ ਨੰਬਰ ਦੇਣਾ ਚਾਹੁੰਦੇ ਹੋ, ਜੇ ਉਹ ਮਿਲਦੇ ਆ ਤੇ ਇਹਨਾਂ ਦੇ ਤੁਹਾਨੂੰ?
ਹਾਂਜੀ, ਅਸੀਂ ਫੋਟੋ ਦੇ ਉੱਤੇ ਨੰਬਰ ਲਿਖਿਆ ਹੋਇਆ, ਉਹਨਾਂ ਨੂੰ ਵੀਡੀਓ ਪਾਈਆਂ ਹੋਈਆਂ ਸੀ, ਇਸ ਤਰ੍ਹਾਂ ਦਿੱਤੀਆਂ ਸੀ, ਪਰ ਕੋਈ ਸਾਨੂੰ ਕੋਈ ਕਿਤੇ ਕੋਈ ਗੱਲਬਾਤ ਨਹੀਂ ਮਿਲੀ ਕੋਈ ਕਿ ਸਾਨੂੰ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਕੋਲ ਇਹੀ ਚਾਹੁੰਦੇ ਹਾਂ ਕਿ ਸਾਨੂੰ ਜਿੱਥੇ ਵੀ ਮਿਲਣ, ਜਿਸ ਵੀ ਹਾਲਤ 'ਚ ਆ ਰੱਬ ਤੇ ਕਿ ਸਾਨੂੰ ਕਿਤੇ ਵੀ ਮਿਲ ਜੇ, ਕਿਸੇ ਨੂੰ ਵੀ ਮਿਲਦਾ ਹੈ ਕਿ ਸਾਡੇ ਘਰੇ ਪਹੁੰਚਾ ਦੇਣ ਜਾਂ ਸਾਨੂੰ ਨੰਬਰ 'ਤੇ ਫੋਨ ਕਰ ਦੇਣ, ਜਿਹੜਾ ਨੰਬਰ ਦਿੱਤਾ ਸੀ ਫੋਟੋ ਦੇ ਉੱਤੇ ਜੀ।
ਸਾਹਿਬ ਦਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਸਿੰਘ ਨਾਂ ਹੈ ਫਾਦਰ ਸਾਹਿਬ ਦਾ ਆਪਣਾ, ਤੇ ਉਹਨਾਂ ਨੂੰ ਜਿਹੜਾ ਵੀ ਲੱਭੇਗਾ ਉਹਨਾਂ ਨੂੰ 5000 ਰੁਪਇਆ ਇਨਾਮ ਦਿੱਤਾ ਜਾਏਗਾ। ਕਿਸੇ ਨੂੰ ਵੀ ਮਿਲਦੇ ਆ ਤੇ ਇਹਨਾਂ ਨੂੰ ਆਹ ਨੰਬਰ 'ਤੇ ਫੋਨ ਕੀਤਾ ਜਾਵੇ ਤੇ ਅਸੀਂ ਲੈਣ ਆ ਜਾਂਗੇ ਆਪੇ, ਜਾਂ ਤੇ ਸਾਡੇ ਘਰੇ ਪਹੁੰਚਾਇਆ ਜਾਵੇ। ਰਕਸ਼ਾ ਉਹਨਾਂ ਦੇ ਕੋਲ ਹੀ ਤੇ ਘਰੋਂ ਗਏ ਸੀ ਉਹ।
ਆਪਣਾ ਕੰਟੈਕਟ ਨੰਬਰ ਦਿਓ ਜੀ।
81 46 26 85 58।
ਹਾਂਜੀ। ਹਾਂਜੀ।
ਮੇਰਾ ਨਾਮ ਸੁਰਜੀਤ ਕੌਰ।
ਹਾਂਜੀ, ਇਹ ਕਿਹੜਾ ਮੁਹੱਲਾ ਪੈਂਦਾ ਜੀ?
ਇਹ ਨਿਊ ਸ਼ਹੀਦ ਊਧਮ ਨਗਰ, ਸੁਲਤਾਨਵਿੰਡ ਗੇਟ, ਮੰਦਰ ਵਾਲਾ ਬਾਜ਼ਾਰ ਪੈਂਦਾ ਜੇ।
ਹਾਂਜੀ, ਇਹ ਕਿੰਨੇ ਨੰਬਰ ਗਲੀ ਪੈਂਦੀ ਜੀ?
ਇਹ ਨਿਊ 2 ਨੰਬਰ ਗਲੀ ਪੈਂਦੀ ਹੈ, ਸ਼ਹੀਦ ਊਧਮ ਨਗਰ।
ਹਾਂਜੀ, ਤੇ ਕੀ ਇਹਨਾਂ ਦੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਮੇਰੇ ਸਰਦਾਰ ਜੀ ਨੇ ਸਿਰ ਦੇ, ਇਹ ਬਾਜ਼ਾਰ ਗਏ ਆ ਤੇ 1 ਵਜੇ ਘਰੋਂ ਗਏ ਆ, ਵਾਪਸ ਨਹੀਂ ਪਰਤੇ। ਨਾ ਹੀ ਇਹਨਾਂ ਕੋਈ ਉੱਗ ਸੁੱਗ ਲੱਗੀ ਸੀ। ਰਿਪੋਰਟ ਵੀ ਦਰਜ ਕਰਾਈ, ਸਾਨੂੰ ਕੋਈ ਉੱਗ ਸੁੱਗ ਨਹੀਂ ਮਿਲੀ, ਨਾ ਕੋਈ ਇੱਦਾਂ ਸਾਨੂੰ ਕੋਈ ਸੂਹ ਮਿਲੀ ਇਹਦੀ।
ਤੇ ਕਿੰਨਾ ਚਿਰ ਹੋ ਗਿਆ?
ਬੇਨਤੀ ਹੈ।
ਕਿੰਨਾ ਚਿਰ ਹੋ ਗਿਆ ਜੀ?
ਹਾਂਜੀ, ਚਿਰ ਹੋ ਗਿਆ ਉਹਨਾਂ ਨੂੰ, ਅੱਜ 23 ਨਵੰਬਰ ਤੇ 3 ਦਿਨ ਉੱਪਰ ਹੋਏ ਆ।
ਹਾਂਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਸਾਨੂੰ ਵੀ ਜਿਸ ਜਿਸ ਤਰ੍ਹਾਂ ਦੇ ਵੀ ਹੈਗੇ ਆ, ਮੇਰਾ ਪਤੀ ਮੈਨੂੰ ਵਾਪਸ ਮਿਲਣਾ ਚਾਹੀਦਾ ਵਾ। ਕੋਈ ਉੱਗ ਸੁੱਗ ਨਹੀਂ ਹੋਵੇ ਉਹਦੀ, ਮਿਲੇ ਮੈਨੂੰ, ਬੜੀ ਖੁਸ਼ੀ ਹੋਏਗੀ, ਬੜੀ ਮਿਹਨਤੀ ਹੋਏਗੀ ਉਹਨਾਂ ਦੀ। ਜੋ ਮੈਨੂੰ ਦੱਸੂਗਾ, ਸ਼ੁਕਰਾਨਾ ਕਰੂੰ ਉਹਨਾਂ ਦਾ ਮੈਂ।